ਗੋਲਡੀ ਬਰਾੜ ਤੇ lawrance bishnoi ਦੇ ਤਾਂ ਅਕਸਰ ਹੀ ਜਿਹੜੇ salman khan ਨੂੰ ਨਿਸ਼ਾਨੇ ਦੇ ਉੱਤੇ ਨੇ। ਦੋ ਬੰਦੇ ਬਾਈਕ ਦੇ ਉੱਤੇ ਆਉਂਦੇ ਆ ਤੇ ਉਸ ਤੋਂ ਬਾਅਦ ਆ ਕੇ ਗੋਲੀਆਂ ਚਲਾ ਕੇ, ਫਾਇਰਿੰਗ ਕਰਕੇ ਉੱਥੋਂ ਫਰਾਰ ਹੋ ਜਾਂਦੇ ਆ ਤੇ ਉਹ ਹਾਲੇ ਤੱਕ ਜਿਹੜਾ ਉਹਨਾਂ ਦਾ ਕੋਈ ਕਲੂ ਨਹੀਂ ਮਿਲ ਸਕਿਆ। ਇਸ ਨੂੰ ਲੈ ਕੇ ਵੱਡਾ ਸਵਾਲ ਖੜਾ ਹੁੰਦਾਗਾ, ਅਸਲਾ ਕਿੱਥੋਂ ਆਉਂਦਾਗਾ, ਕਿਵੇਂ ਆ ਕੇ ਕੋਈ ਕਿਸੇ ਤੇ ਫਾਇਰਿੰਗ ਕਰਕੇ 2 ਮਿੰਟਾਂ ਚਲਾ ਜਾਂਦਾ, ਮਾਰ ਕੇ ਚਲਾ ਜਾਂਦਾ। ਫਿਰ ਇੰਡੀਆ ਫੋਰਸਾਂ ਬਣਾਉਣ ਦਾ ਫਾਇਦਾ ਕੀ ਹੈ ਜੇ ਕਿਸੇ ਨੂੰ ਇਹੀ ਨਹੀਂ ਪਤਾ ਲੱਗ ਰਿਹਾ ਹੈਗਾ? ਜੇ ਸੁਰੱਖਿਅਤ ਨੇ, ਆਪਦੇ ਘਰੇ ਵੜ ਕੇ ਸਾਨੂੰ ਮਾਰਿਆ ਜਾ ਰਿਹਾ, ਫਿਰ ਇਦੋਂ ਘਟੀਆ ਗੱਲ ਕੀ ਹੋ ਸਕਦੀ ਹੈ? ਜੇਲ੍ਹ ਤੋਂ ਇੰਟਰਵਿਊ ਹੁੰਦਾ, ਉਹਦੇ ਵਿੱਚ ਵੀ ਜਿਹੜਾ lawrance bishnoi ਨੇ ਇਹ ਗੱਲ ਕਹੀ ਸੀ ਕਿ ਅਸੀਂ salman khan ਨੂੰ ਮਾਫ ਨਹੀਂ ਕਰ ਸਕਦੇ ਤੇ ਨਾ ਹੀ ਅਸੀਂ ਕਰਾਂਗੇ, ਉਹਨੇ ਗਲਤੀ ਕੀਤੀ ਆ ਤੇ ਅਸੀਂ ਉਹਨੂੰ ਉਹਦੀ ਗਲਤੀ ਦੀ ਸਜ਼ਾ ਦੇਵਾਂਗੇ। ਕਾਲੇ ਹਿਰਨ ਵਾਲੀ ਗਲਤੀ ਕੀਤੀ ਆ, ਅਸੀਂ ਵੀ ਉਹਦਾ ਉਹ ਕਰਦੇ ਆ, ਹਨਾ। ਤੇ ਉਹਨਾਂ ਨੇ ਕਿਹਾ ਵੀ ਸਾਡਾ ਜਿਹੜਾ bishnoi ਸਮਾਜ ਆ ਮਾਫ ਨਹੀਂ ਕਰੂਗਾ, ਤਾਂ ਉਹਦੇ ਨਾਲ ਹੁਣ ਇਹਨੂੰ ਜੋੜਿਆ ਜਾ ਰਿਹਾ, ਪਰ ਹਾਲਾਂਕਿ ਇਹਦੀ ਪੁਸ਼ਟੀ ਨਹੀਂ ਅਜੇ ਕੀਤੀ ਜਾ ਸਕਦੀ। ਪਰ ਹਾਲੇ ਇਸ ਮਾਮਲੇ ਦੇ ਵਿੱਚ ਕੋਈ ਪੁਸ਼ਟੀ ਨਹੀਂ ਹੋਈ। ਹੋ ਸਕਦਾ ਕੋਈ ਵੈਸੇ ਲੋਕਲ ਹੋਣ, ਕਿਸੇ ਨੇ ਪਬਲਿਸਿਟੀ ਦੇ ਲਈ ਜਾਂ ਕੋਈ ਹੋਰ ਸਟੰਟਬਾਜ਼ੀ ਦੇ ਲਈ ਇਹ ਚੀਜ਼ਾਂ ਕੀਤੀਆਂ ਹੋਣ। ਇਹ ਸਾਰਾ ਜਾਂਚ ਦਾ ਵਿਸ਼ਾ। salman khan ਚੱਲ ਰਿਹਾ ਜਾਂ lawrance bishnoi ਦਾ ਨਾਮ ਚੱਲ ਰਿਹਾ ਕਿ ਭਾਈ lawrance bishnoi ਤੋਂ ਖਤਰਾ, ਦੋ ਵਾਰੀ ਧਮਕੀਆਂ ਆ ਚੁੱਕੀਆਂ, ਚਿੱਠੀ ਪੱਤਰ ਆ ਚੁੱਕੇ ਆ, ਫੋਨ ਕਾਲ ਰਾਹੀਂ ਧਮਕੀ ਆ ਚੁੱਕੀ ਆ, ਮਾਰਨ ਦੀ ਕੋਸ਼ਿਸ਼ ਕੀਤੀ ਜਾ ਚੁੱਕੀ ਆ, ਪਹਿਲਾਂ ਵੀ ਫਾਇਰਿੰਗ ਹੋਈ ਆ। ਤਾਂ ਇੱਥੋਂ ਲੱਗਦਾ ਜਿਵੇਂ ਆਪਾਂ ਕਹਿੰਦੇ ਹਾਂ ਪੰਜਾਬ ਦੇ ਵਿੱਚ ਗੈਂਗਵਾਰ ਬਹੁਤ ਆ, ਪਰ ਮੁੰਬਈ ਇੱਕ ਹੌਟ ਸਿਟੀ ਹੈ ਨਾ ਆਪਾਂ ਕਹਿੰਦੇ ਹਾਂ। ਮੁੰਬਈ ਦੇ ਵਿੱਚ ਵੈਸੇ ਮੰਨਿਆ ਜਾਂਦਾ ਕਿ ਜਿਹੜਾ ਕ੍ਰਾਈਮ ਸਭ ਤੋਂ ਵੱਧ ਰੇਟ ਜਿਹੜਾ ਮੁੰਬਈ ਦੇ ਵਿੱਚ ਹੁੰਦਾਗਾ।
ਰਾਜਦੀਪ ਜੀ, ਅੱਜ ਸਵੇਰ ਦੀ ਘਟਨਾ ਜਾਂ ਕੱਲ੍ਹ ਸ਼ਾਮ ਦੀ ਘਟਨਾ ਆਪਾਂ ਕਹਿ ਸਕਦੇ ਹਾਂ ਕਿ salman khan ਦੇ ਘਰ ਦੇ ਬਾਹਰ ਗੋਲੀਆਂ ਚੱਲੀਆਂ। ਇਸ ਘਟਨਾ ਨੂੰ ਕਿਹਦੇ ਨਾਲ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ?
ਦੇਖੋ, ਸਿੱਧਮ ਸਿੱਧਾ ਸ਼ੱਕ ਜਾਂ ਕਹਿ ਦਈਏ ਆਪਣੀਆਂ ਜਿਹੜਾ ਦਿਮਾਗ ਆ ਉਹ lawrance bishnoi ਵੱਲ ਜਾਂਦਾ, ਕਿਉਂਕਿ salman khan ਨੂੰ ਪਹਿਲਾਂ ਵੀ ਦੋ ਵਾਰ ਧਮਕੀਆਂ ਮਿਲ ਚੁੱਕੀਆਂ ਨੇ, ਅਟੈਕ ਵੀ ਹੋ ਚੁੱਕਿਆ। ਜਦੋਂ ਉਹਨਾਂ ਦੀ ਰੈਡੀ ਫਿਲਮ ਦਾ ਸ਼ੂਟ ਚੱਲ ਰਿਹਾ ਸੀ ਉਦੋਂ ਵੀ ਜਿਹੜਾ ਸੰਪਤ ਮਹਿਰਾ ਦੇ ਵੱਲੋਂ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਗੋਲਡੀ ਬਰਾੜ ਤੇ lawrance bishnoi ਦੇ ਤਾਂ ਅਕਸਰ ਹੀ ਜਿਹੜੇ salman khan ਨੂੰ ਨਿਸ਼ਾਨੇ ਦੇ ਉੱਤੇ ਨੇ। ਲੇਟੈਸਟ ਇੰਟਰਵਿਊ ਸੀਗਾ ਜਦੋਂ lawrance bishnoi ਦਾ ਮੂਸੇ ਵਾਲੇ ਕੇਸ ਦੇ ਵਿੱਚ ਇੱਕ ਨਿੱਜੀ ਚੈਨਲ ਦੇ ਉੱਤੇ ਜੇਲ੍ਹ ਤੋਂ ਇੰਟਰਵਿਊ ਹੁੰਦਾ, ਉਹਦੇ ਵਿੱਚ ਵੀ ਜਿਹੜਾ lawrance bishnoi ਨੇ ਇਹ ਗੱਲ ਕਹੀ ਸੀ ਕਿ ਅਸੀਂ salman khan ਨੂੰ ਮਾਫ ਨਹੀਂ ਕਰ ਸਕਦੇ ਤੇ ਨਾ ਹੀ ਅਸੀਂ ਕਰਾਂਗੇ, ਉਹਨੇ ਗਲਤੀ ਕੀਤੀ ਆ ਤੇ ਅਸੀਂ ਉਹਨੂੰ ਉਹਦੀ ਗਲਤੀ ਦੀ ਸਜ਼ਾ ਦੇਵਾਂਗੇ।
ਪਰ ਇਹ ਕਿੱਥੋਂ ਕੁ ਤੱਕ ਜਾਇਜ਼ ਹੈ ਕਿ ਐਡੇ ਵੱਡੇ ਤੁਸੀਂ ਫਿਲਮ ਸਟਾਰ ਨੂੰ ਹਾਲੇ ਤੱਕ ਕੋਈ ਪੁਸ਼ਟੀ ਨਹੀਂ ਆਈ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਕਿੰਨੇ ਗੋਲੀਆਂ ਚਲਾਈਆਂ, ਕਿਉਂ ਚਲਾਈਆਂ, ਉਹਦੇ ਪਿੱਛੇ ਕੀ ਕਾਰਨ ਸੀ? ਜੇ ਤੁਸੀਂ ਇੱਕ ਚੀਜ਼ ਆਪਾਂ ਦੇਖੋ, ਸਿੱਧੂ ਮੂਸੇਵਾਲੇ ਦਾ ਕਤਲ ਹੋ ਜਾਂਦਾ ਪੰਜਾਬ ਦੇ ਵਿੱਚ, ਉਹ ਪੰਜਾਬ ਸਰਕਾਰ ਹਾਲੇ ਵੀ ਮਤਲਬ ਦੋਸ਼ੀਆਂ ਨੂੰ ਭਾਲਦੀ ਫਿਰਦੀ ਹੈ ਵੀ ਹਾਂ ਅਸੀਂ ਇੰਨੇ ਫੜ ਲਏ ਹੈ, ਇੰਨੇ ਰਹਿ ਗਏ ਹੈ, ਤੇ ਹਾਲੇ ਤੱਕ ਅਸੀਂ ਇਹ ਨਹੀਂ ਦੱਸ ਸਕੇ ਵੀ ਕਿਹਨੇ ਮਾਰਿਆ। ਪਰ ਜੇ ਤੁਸੀਂ ਦੇਖਿਆ ਜਾਏ ਉਹਦੀ ਅਣਗਹਿਲੀ ਕਰਕੇ ਅੱਜ ਸਿੱਧੂ ਮੂਸੇਵਾਲਾ ਆਪਣੇ ਵਿੱਚ ਨਹੀਂ ਹੈ।
ਜੇ ਕਿਤੇ salman khan ਇੱਦਾਂ ਦੀ ਗਲਤੀ ਕਰ ਬੈਠਦੇ ਹੈ ਤਾਂ ਕੀ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ ਇਸ ਦੇ ਪਿੱਛੇ?
ਦੇਖੋ, ਪਹਿਲੀ ਗੱਲ ਤਾਂ ਇੱਕ salman khan ਜਿਹੜਾ ਉਹ ਬੜਾ ਹੀ ਸੁਲਝਿਆ ਹੋਇਆ ਇਨਸਾਨ ਆ, ਆਰਟਿਸਟ ਆ। ਜਦੋਂ ਤੋਂ ਮੰਨ ਲਓ ਉਹਦੇ ਪਹਿਲੀ ਧਮਕੀ ਆਈ ਹੈ, ਉਦੋਂ ਤੋਂ ਹੀ ਉਹ ਸੁਰੱਖਿਆ ਦੇ ਵਿੱਚ ਰਹਿ ਰਿਹਾ ਹੈਗਾ। ਹੁਣ ਵੀ ਰਾਤ ਵੀ ਜਦੋਂ ਘਟਨਾ ਹੁੰਦੀ ਆ, ਫਾਇਰਿੰਗ ਹੁੰਦੀ ਆ, ਘਰ ਦੇ ਉੱਤੇ ਹਮਲਾ ਹੁੰਦਾ, ਉਦੋਂ salman khan ਘਰ 'ਚ ਮੌਜੂਦ ਸੀਗੇ। ਤਾਂ ਉਸ ਤੋਂ ਬਾਅਦ ਜਿਹੜੀ ਉਹਨਾਂ ਦੀ ਸੁਰੱਖਿਆ ਦੇ ਵਿੱਚ ਹੋਰ ਵਾਧਾ ਕਰ ਦਿੱਤਾ ਗਿਆ ਤੇ ਉਹ ਅਕਸਰ ਵੀ ਜਦੋਂ ਕੋਈ ਸ਼ੂਟ ਵਗੈਰਾ ਤੇ ਜਾਂ ਘਰ ਤੋਂ ਜਦੋਂ ਬਾਹਰ ਨਿਕਲਣਾ ਹੁੰਦਾ, ਉਹ ਬਿਨਾਂ ਸੁਰੱਖਿਆ ਤੋਂ ਕਦੇ ਬਾਹਰ ਨਹੀਂ ਜਾਂਦੇ, ਅਣਗਹਿਲੀ ਨਹੀਂ ਕਰਦੇ। ਬਾਕੀ ਜੋ ਹੋਣਾ, ਜੇ ਉਹਨਾਂ ਦੀ ਮੌਤ ਇਸੇ ਤਰੀਕੇ ਦੇ ਨਾਲ ਇਹਨਾਂ ਦੇ ਹੱਥੋਂ ਲਿਖੀ ਹੈ ਤਾਂ ਇਹਨਾਂ ਦੇ ਹੱਥੋਂ ਹੀ ਹੋਣੀ ਆ ਨਾ। ਉਹ ਪਰਮਾਤਮਾ ਨੇ ਜੋ ਲਿਖ ਕੇ ਭੇਜਿਆ ਉਹਨੂੰ ਮੈਨੂੰ ਲੱਗਦਾ ਕੋਈ ਟਾਲ ਨਹੀਂ ਸਕਦਾ। ਪਰ ਜਿਹੜੀ ਗੱਲ ਆ ਕਿ ਅੱਜ ਜਿਸ ਤਰੀਕੇ ਦੇ ਨਾਲ 3 ਰਾਊਂਡ ਦੇ ਕਰੀਬ ਫਾਇਰ ਦੱਸੇ ਜਾ ਰਹੇ ਨੇ, ਹਾਲਾਂਕਿ ਫੋਰੈਂਸਿਕ ਲੈਬ ਦੀਆਂ ਟੀਮਾਂ ਪਹੁੰਚੀਆਂ ਹੋਈਆਂ ਨੇ, ਉਹਨਾਂ ਦੇ ਵੱਲੋਂ ਰਿਸਰਚ ਹਜੇ ਉੱਥੇ ਕੀਤੀ ਜਾ ਰਹੀ ਹੈ, ਪੁਲਿਸ ਰਿਸਰਚ ਕਰ ਰਹੀ ਹੈ, ਪੁਸ਼ਟੀ ਨਹੀਂ ਹੋਈ। ਤੁਸੀਂ ਵੀ ਜ਼ਿਕਰ ਕੀਤਾ ਇਸ ਚੀਜ਼ ਦਾ, ਹਜੇ ਪੁਸ਼ਟੀ ਨਹੀਂ ਹੋਈ, ਕੋਈ ਪੋਸਟ ਨਹੀਂ ਪਈ। ਅਕਸਰ ਨਾ ਅਜਿਹੇ ਮਾਮਲਿਆਂ ਦੇ ਵਿੱਚ ਆਪਾਂ ਦੇਖਦੇ ਹਾਂ ਜਿਹੜੇ ਗੈਂਗਸਟਰ ਹੈਗੇ ਆ ਜਾਂ ਗਰੁੱਪ ਹੈਗੇ ਆ, ਇਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਜ਼ਿੰਮੇਵਾਰੀ ਚੁੱਕ ਲਿੱਤੀ ਜਾਂਦੀ ਹੈ ਕਿ ਯਾਰ ਅਸੀਂ ਆਹ ਕੰਮ ਕੀਤਾ ਗਾ, ਹਨਾ, ਅਸੀਂ ਇਸ ਤਰੀਕੇ ਦੇ ਨਾਲ ਕੀਤਾ। ਪਰ ਹਾਲੇ ਇਸ ਮਾਮਲੇ ਦੇ ਵਿੱਚ ਕੋਈ ਪੁਸ਼ਟੀ ਨਹੀਂ ਹੋਈ। ਹੋ ਸਕਦਾ ਕੋਈ ਵੈਸੇ ਲੋਕਲ ਹੋਣ, ਕਿਸੇ ਨੇ ਪਬਲਿਸਿਟੀ ਦੇ ਲਈ ਜਾਂ ਕੋਈ ਹੋਰ ਸਟੰਟਬਾਜ਼ੀ ਦੇ ਲਈ ਇਹ ਚੀਜ਼ਾਂ ਕੀਤੀਆਂ ਹੋਣ, ਫਾਇਰਿੰਗ ਕੀਤੀ ਹੋਵੇ। ਦੇਖੋ, 2-3 ਰਾਊਂਡ ਫਾਇਰ ਕਰਨ ਦੇ ਨਾਲ ਘਰ ਦੇ ਬਾਹਰ, ਉਹ ਵੀ ਘਰ ਦੇ ਵਿੱਚ ਉਹ ਲੁਕਿਆ ਹੋਇਆ, ਹੋ ਸਕਦਾ ਉਹਨੂੰ ਡਰਾਉਣ ਦੇ ਲਈ ਕੀਤਾ ਗਿਆ ਹੋਵੇ ਵੀ ਭਾਈ ਤੈਨੂੰ ਡਰਾਉਣਾ ਹੋ ਸਕਦਾ, ਫਿਰੌਤੀ ਲੈਣੀ ਹੋ ਸਕਦੀ ਹੈ, ਕੁਝ ਵੀ ਹੋ ਸਕਦਾ ਹਜੇ ਇਹਦੇ ਵਿੱਚ, ਇਹ ਸਾਰਾ ਜਾਂਚ ਦਾ ਵਿਸ਼ਾ। ਪਰ ਜਿੱਥੋਂ ਤੱਕ ਗੱਲ ਇਹ ਆ ਵੀ ਇੱਕ ਐਡਾ ਵੱਡਾ ਸੈਲੀਬ੍ਰਿਟੀ, ਇੱਕ ਐਡਾ ਵੱਡਾ ਸਟਾਰ ਤੇ ਉਹ ਸੁਰੱਖਿਅਤ ਨਹੀਂ ਹੈਗਾ, ਅੱਜ ਉਹਨੂੰ ਜਾਨ ਨੂੰ ਖਤਰਾ, ਉਹਦੀ ਜਾਨ ਦੀ ਸੁਰੱਖਿਆ ਦੇ ਲਈ ਇੰਨੀ ਫੋਰਸ ਲਗਾਉਣੀ ਪੈ ਰਹੀ ਆ। ਤਾਂ ਇੱਥੋਂ ਲੱਗਦਾ ਜਿਵੇਂ ਆਪਾਂ ਕਹਿੰਦੇ ਹਾਂ ਪੰਜਾਬ ਦੇ ਵਿੱਚ ਗੈਂਗਵਾਰ ਬਹੁਤ ਆ, ਪਰ ਮੁੰਬਈ ਇੱਕ ਹੌਟ ਸਿਟੀ ਆ ਨਾ, ਆਪਾਂ ਕਹਿੰਦੇ ਹਾਂ। ਮੁੰਬਈ ਦੇ ਵਿੱਚ ਵੈਸੇ ਮੰਨਿਆ ਜਾਂਦਾ ਕਿ ਜਿਹੜਾ ਕ੍ਰਾਈਮ ਸਭ ਤੋਂ ਵੱਧ ਰੇਟ ਜਿਹੜਾ ਮੁੰਬਈ ਦੇ ਵਿੱਚ ਹੁੰਦਾ ਗਾ, ਤੇ ਉਹੋ ਜਿਹੇ ਸ਼ਹਿਰਾਂ ਦੇ ਵਿੱਚ ਐਡੇ ਵੱਡੇ ਸਟਾਰਾਂ ਦੇ ਉੱਤੇ ਇਸ ਤਰੀਕੇ ਦੇ ਨਾਲ ਘਰ ਤੇ ਹਮਲਾ ਹੋਣਾ, ਫਿਰ ਇਹ ਵੱਡੀ ਗੱਲ ਵੀ ਬਣਦੀ ਆ, ਸਵਾਲ ਵੀ ਇਹਦੇ ਤੇ ਖੜੇ ਹੁੰਦੇ ਆ। ਹੁਣ ਇਹ ਵੀ ਮੀਡੀਆ ਗਲਿਆਰਿਆਂ ਦੇ ਵਿੱਚ ਜਿਹੜੀ ਚਰਚਾ ਸ਼ੁਰੂ ਹੋ ਗਈ ਆ ਕਿ ਭਾਈ lawrance bishnoi ਤੋਂ ਪੁੱਛਗਿੱਛ ਕੀਤੀ ਜਾ ਸਕਦੀ ਹੈ ਇਸ ਮਾਮਲੇ ਦੇ ਵਿੱਚ, ਕਿਉਂਕਿ lawrance bishnoi ਦਾ ਸਿੱਧਾ ਸਿੱਧਾ ਜਿਹੜਾ ਨਾਮ ਇਸ ਦੇ ਨਾਲ ਜੁੜਦਾ ਹੈਗਾ, ਕਿਉਂਕਿ ਕਿਸੇ ਨਾਲ ਵੀ ਜਦੋਂ ਅਜਿਹੀ ਘਟਨਾ ਹੁੰਦੀ ਹੈ ਨਾ, ਜਿਹੜਾ ਪੁਰਾਣਾ ਰਿਕਾਰਡ ਆ ਉਹ ਦੇਖਿਆ ਜਾਂਦਾ ਹੈਗਾ। ਪੁਰਾਣਾ ਰਿਕਾਰਡ ਇਹੀ ਕਹਿੰਦਾ ਕਿ lawrance bishnoi ਮਾਰਨ ਦੀ ਜਿਹੜੀ ਪਹਿਲਾਂ ਵੀ ਕਹਿ ਚੁੱਕਿਆ ਕਿ ਅਸੀਂ ਇਹਨਾਂ ਨੂੰ ਮਾਰਾਂਗੇ, ਉਹ ਕਰਾਂਗੇ, ਕਬੂਲ ਕਰ ਚੁੱਕੇ ਆ ਆਪਦੀਆਂ ਇੰਟਰਵਿਊਆਂ ਦੇ ਵਿੱਚ, ਆਪਣੇ ਬਿਆਨਾਂ ਦੇ ਵਿੱਚ ਇਹ ਚੀਜ਼ਾਂ ਕਹਿ ਚੁੱਕੇ ਆ। ਗੋਲਡੀ ਬਰਾੜ ਦੀ ਗੱਲ ਕੀਤੀ ਜਾਵੇ, ਉਹਨਾਂ ਨੇ ਵੀ ਇੱਕ ਨਿੱਜੀ ਚੈਨਲ ਤੇ ਕਿਹਾ ਕਿ ਹਾਂ ਸਾਡੀ salman khan ਦੇ ਨਾਲ ਨਿੱਜੀ ਨਹੀਂ ਹੈਗੀ, ਪਰ ਜਿਹੜੀ ਉਹਨਾਂ ਨੇ ਕਾਲੇ ਹਿਰਨ ਵਾਲੀ ਗਲਤੀ ਕੀਤੀ ਅਸੀਂ ਵੀ ਉਹਦਾ ਉਹ ਕਰਦੇ ਹਾਂ, ਹਨਾ। ਤੇ ਉਹਨਾਂ ਨੇ ਕਿਹਾ ਵੀ ਸਾਡਾ ਜਿਹੜਾ bishnoi ਸਮਾਜ ਆ ਮਾਫ ਨਹੀਂ ਕਰੂਗਾ, ਤਾਂ ਉਹਦੇ ਨਾਲ ਹੁਣ ਇਹਨੂੰ ਜੋੜਿਆ ਜਾ ਰਿਹਾ, ਪਰ ਹਾਲਾਂਕਿ ਇਹਦੀ ਪੁਸ਼ਟੀ ਨਹੀਂ ਅਜੇ ਕੀਤੀ ਜਾ ਸਕਦੀ। ਹੋ ਸਕਦਾ ਕੋਈ ਹੋਰ ਹੋਣ, ਹੋ ਸਕਦਾ ਕੋਈ ਲੋਕਲ ਗੈਂਗ ਹੋਵੇ ਜਾਂ ਕਿਸੇ ਹੋਰ ਦੇ ਨਾਲ ਹੋਣ। ਤਾਂ ਕਿਉਂਕਿ ਜਦੋਂ ਤੁਸੀਂ ਆਰਟਿਸਟ ਹੁੰਦੇ ਹੋ ਜਾਂ ਆਪਾਂ ਗੱਲ ਕਰੀਏ, ਆਪਾਂ ਵੀ ਐਜ਼ ਅ ਜਰਨਲਿਸਟ ਕਈ ਵਾਰ ਗੱਲ ਕਰਦੇ ਹਾਂ, ਕਈ ਵਾਰ ਜਿਵੇਂ ਹੁਣ ਆਰਟਿਸਟਾਂ ਦੇ ਫਿਲਮਾਂ ਬਣਾਉਣੀਆਂ, ਰੋਲ ਉੱਦਾਂ ਦੇ ਹੋ ਜਾਂਦੇ, ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚਦੀ ਆ, ਕੋਈ ਕਿਸ ਹੱਦ ਤੱਕ ਚਲਾ ਜਾਵੇ ਇਹ ਅੱਜ ਸੋਚਿਆ ਨਹੀਂ ਜਾ ਸਕਦਾ, ਇਹਦਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ।
ਦੇਖੋ, ਇੱਕ ਆਮ ਆਦਮੀ ਵੀ ਜਿਹੜਾ ਉਹਦਾ ਦਿਮਾਗ ਆਈ ਨਹੀਂ ਪਤਾ ਕਿੱਧਰ ਨੂੰ ਘੁੰਮ ਜਾਵੇ। ਹੋ ਸਕਦਾ ਇਹ ਗੈਂਗਵਾਰ ਦਾ ਹਿੱਸਾ ਹੀ ਨਾ ਹੋਣ, ਹੋ ਸਕਦਾ lawrance bishnoi ਨੇ ਨਾ ਕਰਾਇਆ ਹੋਵੇ, ਹੋ ਸਕਦਾ ਕੋਈ ਆਮ ਆਦਮੀ ਕਿਸੇ ਨੂੰ ਕੋਈ ਗੱਲ ਬੁਰੀ ਲੱਗੀ ਹੋਵੇ, ਉਹਨੇ ਲਿਆ ਕੇ ਸਿੱਧੀਆਂ ਫਾਇਰਿੰਗ ਕਰਤੀ ਹੋਵੇ, ਉਹਨੂੰ ਡਰਾਉਣ ਦੇ ਲਈ, ਉਹ ਚੀਜ਼ਾਂ ਕਰਨ ਦੇ ਲਈ, ਕੁਝ ਵੀ ਹੋ ਸਕਦਾ। ਇਹਦੇ ਪਿੱਛੇ ਹਜੇ ਕੁਝ ਨਹੀਂ ਹੈਗਾ, ਪਰ ਜਿਹੜੀ ਚਰਚਾ ਸਵੇਰ ਤੋਂ ਛਿੜੀ ਹੋਈ ਆ, ਅੱਜ ਕੋਈ ਵੀ ਨੈਸ਼ਨਲ ਚੈਨਲ ਆਪਾਂ ਖੋਲ ਕੇ ਹੁਣ ਦੇਖ ਲਈਏ, ਉਹਦੇ ਤੇ salman khan ਚੱਲ ਰਿਹਾ ਜਾਂ lawrance bishnoi ਦਾ ਨਾਮ ਚੱਲ ਰਿਹਾ ਕਿ ਭਾਈ lawrance bishnoi ਤੋਂ ਖਤਰਾ, ਦੋ ਵਾਰੀ ਧਮਕੀਆਂ ਆ ਚੁੱਕੀਆਂ, ਚਿੱਠੀ ਪੱਤਰ ਆ ਚੁੱਕੇ ਆ, ਫੋਨ ਕਾਲ ਰਾਹੀਂ ਧਮਕੀ ਆ ਚੁੱਕੀ ਆ, ਮਾਰਨ ਦੀ ਕੋਸ਼ਿਸ਼ ਕੀਤੀ ਜਾ ਚੁੱਕੀ ਆ, ਪਹਿਲਾਂ ਵੀ ਫਾਇਰਿੰਗ ਹੋਈ ਆ, ਹੁਣ ਫੇਰ ਘਰ ਦੇ ਉੱਤੇ ਫਾਇਰਿੰਗ ਹੋਣਾ, ਇਹ ਵੱਡੇ ਸਵਾਲ ਖੜੇ ਕਰਦਾਗਾ। ਹਾਲਾਂਕਿ ਜਿਹੜੀਆਂ ਸਾਡੀਆਂ ਸੁਰੱਖਿਆ ਏਜੰਸੀਆਂ ਨੇ, ਜਿਨ੍ਹਾਂ ਦੇ ਕੋਲ ਜ਼ਿੰਮੇਵਾਰੀ ਹੈ salman khan ਦੀ ਸੁਰੱਖਿਆ ਦੀ, ਉਹ ਆਪਦੀ ਜਾਂਚ ਦੇ ਵਿੱਚ ਲੱਗੀਆਂ ਹੋਈਆਂ ਨੇ। ਉਹਨਾਂ ਦੇ ਵੱਲੋਂ ਲਗਾਤਾਰ ਇਸ ਚੀਜ਼ ਦੀ ਪੜਤਾਲ ਕੀਤੀ ਜਾ ਰਹੀ ਹੈ ਕਿ ਕੌਣ ਸੀ। ਇੰਨੇ ਕੁ ਤੱਥ ਜ਼ਰੂਰ ਜਗਪ੍ਰੀਤ ਪਤਾ ਲੱਗੇ ਨੇ ਕਿ ਬਾਈਕ ਸਵਾਰ ਸੀਗੇ, ਦੋ ਕੁ ਜਾਣੇ ਦੱਸੇ ਜਾ ਰਹੇ ਨੇ ਜਿਹੜੇ ਬਾਈਕ ਦੇ ਉੱਤੇ ਆਏ। ਪਰ ਸਵਾਲ ਇਹ ਖੜਾ ਹੁੰਦਾ ਕਿ ਇੰਨੀ ਫੋਰਸ, ਜਦੋਂ ਘਰ ਦੇ ਬਾਹਰ ਵੀ ਫੋਰਸ ਲੱਗੀ ਹੁੰਦੀ ਆ ਹਨਾ, ਤਾਂ ਉਹਨਾਂ ਦੇ ਬਾਵਜੂਦ ਵੀ ਦੋ ਬੰਦੇ ਬਾਈਕ ਦੇ ਉੱਤੇ ਆਉਂਦੇ ਆ ਤੇ ਉਸ ਤੋਂ ਬਾਅਦ ਆ ਕੇ ਗੋਲੀਆਂ ਚਲਾ ਕੇ ਫਾਇਰਿੰਗ ਕਰਕੇ ਉੱਥੋਂ ਫਰਾਰ ਹੋ ਜਾਂਦੇ ਆ, ਤੇ ਉਹ ਹਾਲੇ ਤੱਕ ਜਿਹੜਾ ਉਹਨਾਂ ਦਾ ਕੋਈ ਕਲੂ ਨਹੀਂ ਮਿਲ ਸਕਿਆ। ਇਸ ਨੂੰ ਲੈ ਕੇ ਵੱਡਾ ਸਵਾਲ ਖੜਾ ਹੁੰਦਾਗਾ ਕਿ ਜੇ ਇਸ ਤਰੀਕੇ ਦੇ ਨਾਲ ਜਿਹੜਾ ਲੋਕ ਜਿਹੜੇ ਕ੍ਰਿਮੀਨਲ ਹੋਣਗੇ ਉਹ ਬਚਦੇ ਰਹਿਣਗੇ, ਤਾਂ ਫਿਰ ਜਿਹੜਾ ਕ੍ਰਾਈਮ ਆ ਉਹ ਘਟੂਗਾ ਕਿਵੇਂ? ਹਾਲਾਂਕਿ ਅਸੀਂ ਫੋਰਨ ਕੰਟਰੀਆਂ ਦੇ ਵਿੱਚ ਦੇਖਦੇ ਹਾਂ ਕਿ ਜੇ ਉੱਥੇ ਕਿਸੇ ਨਾਲ ਅਜਿਹੀ ਹੁੰਦੀ ਹੈ ਤਾਂ ਨਾਲ ਦੀ ਨਾਲ ਜਿਹੜੀਆਂ ਉੱਥੋਂ ਦੀਆਂ ਫੋਰਸਸ ਹੈਗੇ, ਜਿਹੜਾ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਹੈਗਾ ਗਾ, ਬੜੀ ਛੇਤੀ ਬੰਦੇ ਨੂੰ ਕੈਪਚਰ ਕਰ ਲੈਂਦੇ ਆ। ਪਰ ਆਪਾਂ ਦੇਖਦੇ ਹਾਂ, ਜਿਵੇਂ ਤੁਸੀਂ ਮੂਸੇ ਵਾਲੇ ਕੇਸ ਦਾ ਜ਼ਿਕਰ ਕੀਤਾ, ਕਿੰਨਾ ਸਮੇਂ ਬਾਅਦ ਜਿਹੜਾ ਉਹ ਹੋਇਆ, ਹਲੇ ਤੱਕ ਉਹਦੇ ਵਿੱਚ ਕਲੀਅਰ ਨਹੀਂ ਹੋ ਸਕਿਆ ਭਾਈ ਮਾਸਟਰਮਾਈਂਡ ਕੌਣ ਸੀਗਾ। ਪਿੱਛੇ ਜੇ ਜਿਹੜਾ ਲਾਰੈਂਸ ਨੇ ਬਿਆਨ ਦਿੱਤਾ ਕਿ ਸਾਡਾ ਤਾਂ ਕੋਈ ਲੈਣਾ ਦੇਣਾ ਹੀ ਕੋਈ ਨਹੀਂ ਸੀਗਾ ਜੀ, ਅਸੀਂ ਤਾਂ ਮੂਸੇ ਵਾਲੇ ਨੂੰ ਮਾਰਨਾ ਨਹੀਂ ਚਾਹੁੰਦੇ ਸੀ। ਹਾਲਾਂਕਿ ਪਹਿਲਾਂ ਮੰਨੇ, ਬਾਅਦ ਦੇ ਵਿੱਚ ਮੁੱਕਰ ਗਿਆ ਨਾ। ਇਹ ਚੀਜ਼ਾਂ ਕਨਫਿਊਜ਼ਨ ਜਿਹੜੀਆਂ ਇਹਦੇ ਉੱਤੇ ਪੂਰੇ ਪੁਲਿਸ ਜਿਹੜੀ ਸਾਡਾ ਪ੍ਰਸ਼ਾਸਨ ਆ ਉਹ ਨਹੀਂ ਉੱਤਰ ਪਾਉਂਦਾ। ਉਹੀ ਚੀਜ਼ ਆ salman khan ਦਾ ਵੀ ਹੋ ਸਕਦਾ। ਕਈ ਵਾਰ ਨਾ ਸਾਡੀਆਂ ਦੁਸ਼ਮਣੀਆਂ ਕਿਸੇ ਹੋਰ ਦੇ ਨਾਲ ਹੁੰਦੀਆਂ, ਅਗਲਾ ਕਹਿੰਦਾ ਯਾਰ ਨਾਮ ਤਾਂ ਉਹਦਾ ਚੱਲ ਰਿਹਾ ਨਾ, ਆਪਾਂ ਆਪਦਾ ਵਿੱਚੋਂ ਕੀੜਾ ਕੱਢ ਜਾਂਦੇ ਆ, ਆਪਾਂ ਆਪਦਾ ਖੁੰਦਕ ਕੱਢ ਜਾਂਦੇ ਆ, ਇਹ ਚੀਜ਼ਾਂ ਵੀ ਹੋ ਜਾਂਦੀਆਂ। ਹੋ ਚਲੋ ਇਸ ਕੇਸ ਦੇ ਵਿੱਚ ਕੀ ਹੈ ਇਹ ਤਾਂ ਜਾਂਚ ਤੋਂ ਬਾਅਦ ਪਤਾ ਲੱਗੂਗਾ, ਪਰ ਜੋ ਹੋਇਆ ਉਹ ਮਾੜਾ ਹੋਇਆ, ਨਿੰਦਣਯੋਗ ਆ। ਪੂਰਾ ਦੇਸ਼ ਅੱਜ ਇਸ ਦੀ ਨਿੰਦਿਆ ਕਰ ਰਿਹਾ ਹੈਗਾ। ਪ੍ਰਸ਼ਾਸਨ ਤੇ ਵੀ ਸਵਾਲ ਖੜੇ ਹੋ ਰਹੇ ਨੇ ਕਿ ਜਿਹੜੀਆਂ ਸਾਡੀਆਂ ਇੰਨੀਆਂ ਇੰਨੀਆਂ ਇੰਟੈਲੀਜੈਂਸੀ ਹੈਗੀਆਂ, ਸਾਡੀਆਂ IB ਹੈਗੀਆਂ, CID ਹੈਗੀਆਂ, ਹੋਰ ਬੜੀਆਂ ਸਾਡੀਆਂ ਏਜੰਸੀਆਂ ਕੰਮ ਕਰਦੀਆਂ, ਕਿ ਉਹਨਾਂ ਕੋਲ ਇਨਪੁਟ ਨਹੀਂ ਹੁੰਦੀ ਕਿ ਯਾਰ ਅਸਲਾ ਕਿੱਥੋਂ ਆਉਂਦਾ ਗਾ, ਕਿਵੇਂ ਆ ਕੇ ਕੋਈ ਕਿਸੇ ਤੇ ਫਾਇਰਿੰਗ ਕਰਕੇ 2 ਮਿੰਟਾਂ ਚਲਾ ਜਾਂਦਾ, ਮਾਰ ਕੇ ਚਲਾ ਜਾਂਦਾ। ਫਿਰ ਇੰਡੀਆ ਫੋਰਸਾਂ ਬਣਾਉਣ ਦਾ ਫਾਇਦਾ ਕੀ ਹੈ ਜੇ ਕਿਸੇ ਨੂੰ ਇਹੀ ਨਹੀਂ ਪਤਾ ਲੱਗ ਰਿਹਾ ਹੈਗਾ? ਜੇ ਸੁਰੱਖਿਅਤ ਨੇ, ਆਪਦੇ ਘਰੇ ਵੜ ਕੇ ਸਾਨੂੰ ਮਾਰਿਆ ਜਾ ਰਿਹਾ, ਫਿਰ ਇਦੋਂ ਘਟੀਆ ਗੱਲ ਕੀ ਹੋ ਸਕਦੀ ਹੈ? ਇਸੇ ਕਰਕੇ ਜਿਹੜੀਆਂ ਹੁਣ ਦੇਖੋ ਪੰਜਾਬ ਦੇ ਜਿਹੜੇ ਇੰਡਸਟਰੀ ਕਲਾਕਾਰ ਨੇ ਜਾਂ ਐਕਟਰ ਨੇ, ਉਹ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਆ। ਕੈਨੇਡਾ 'ਚ ਬੈਠੇ ਸੀ, ਉੱਥੇ ਸੇਫ ਨਹੀਂ ਹੋਏ, ਉਸ ਤੋਂ ਬਾਅਦ ਦੁਬਈ ਹੁਣ ਸ਼ਿਫਟ ਹੋਣ ਲੱਗ ਗਏ ਹਨਾ। ਤਾਂ ਉਹ ਇੱਥੇ ਰਹਿੰਦੇ ਹੀ ਨਹੀਂ, ਇੰਡੀਆ ਦੇ ਵਿੱਚ ਰਹਿ ਕੇ ਰਾਜੀ ਨਹੀਂ ਗੇ।
ਪਰ ਜਿਹੜੇ ਬੈਠੇ ਆ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਖਤਰਾ, ਫਿਰ ਭਾਈ ਦੂਜੇ ਵੀ ਸੋਚਦੇ ਆ ਵੀ ਚਲੋ ਬਾਹਰ ਹੀ ਚੱਲ ਗਏ, ਇੱਥੇ ਤਾਂ ਕੁਝ ਹੈ ਨਹੀਂ। ਫਿਰ ਇਸ ਹਿਸਾਬ ਦੇ ਨਾਲ ਤਾਂ ਹੀ ਤਾਂ ਕੋਈ ਇੱਥੇ ਰੁਕਦਾ ਨਹੀਂ ਗਾ। ਫਿਰ ਅਸੀਂ ਕਹਿੰਦੇ ਹਾਂ ਜੀ ਸਾਰੇ ਬਾਹਰ ਜਾ ਰਹੇ ਆ, ਲੋਕ ਕਰਨ ਵੀ ਕੀ, ਜਾਨ ਤਾਂ ਬਚਾਉਣੀ ਆ ਨਾ। ਕਹਿੰਦੇ ਜ਼ਿੰਦਗੀ ਆ ਤਾਂ ਜਹਾਨ ਆ, ਜੇ ਜ਼ਿੰਦਗੀ ਨਹੀਂ ਹੈਗੀ ਜਹਾਨ ਨਹੀਂ ਹੈਗਾ, ਕੀ ਫਾਇਦਾ ਇਸ ਜੀ ਫੋਕੀਆਂ ਉਹ ਚੀਜ਼ਾਂ ਨੂੰ ਲੈ ਕੇ ਟੋਰਾਂ ਨੂੰ। ਕਿਉਂਕਿ ਅਸੀਂ ਇੱਕ ਹਾਦਸਾ ਦੇਖ ਚੁੱਕੇ ਹਾਂ, ਸਿੱਧੂ ਮੂਸੇਵਾਲਾ, ਉਹਨਾਂ ਨੇ ਗਲਤੀ ਕੀਤੀ, ਸ਼ਾਇਦ ਜੇ ਉਹ ਵੀ ਕਿਸੇ ਫੋਰਨ ਕੰਟਰੀ ਦੇ ਵਿੱਚ ਬੈਠ ਜਾਂਦੇ ਤਾਂ ਉਹ ਵੀ ਅੱਜ ਸਾਡੇ ਵਿਚਕਾਰ ਹੁੰਦੇ। ਲੋਕ ਵੀ ਇਹ ਗੱਲ ਕਹਿੰਦੇ ਆ, ਸਾਨੂੰ ਵੀ ਕਿਤੇ ਨਾ ਕਿਤੇ ਲੱਗਦਾ ਕਿ ਯਾਰ ਉਹਨੇ ਅਣਗਹਿਲੀ ਕੀਤੀ ਤਾਂ ਕਰਕੇ ਉਹਨਾਂ ਹੋਇਆ। ਤੇ ਮੈਨੂੰ ਲੱਗਦਾ ਵੀ salman khan ਨੂੰ ਵੀ ਆਪਣਾ ਧਿਆਨ ਰੱਖਣਾ ਚਾਹੀਦਾ, ਉਹਨਾਂ ਨੂੰ ਵੀ ਇਹੋ ਜਿਹੀ ਅਣਗਹਿਲੀ ਕਦੇ ਨਹੀਂ ਕਰਨੀ ਚਾਹੀਦੀ। ਤੇ ਸੁਰੱਖਿਆ ਏਜੰਸੀਆਂ ਨੂੰ, ਸਾਡੇ ਪ੍ਰਸ਼ਾਸਨ ਨੂੰ ਵੀ ਜ਼ਰੂਰ ਇਹਦੇ ਉੱਤੇ ਡੂੰਘਾਈ ਦੇ ਨਾਲ, ਗੰਭੀਰਤਾ ਦੇ ਨਾਲ ਜਾਂਚ ਕਰਨੀ ਚਾਹੀਦੀ ਹੈ।
ਜੀ।